ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨ੍ਹਾਉਣ ਚੱਲੀਆਂ। ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨ੍ਹਾਉਣ ਚੱਲੀਆਂ। ਖੇਤਾਂ ਦਾ ਰਾਜਾ ਤੜਫਦਾ ਡਿੱਗ ਹਮੇਸ਼ਾ ਆਬ ਨੂੰ, ਚੋਈਆਂ ਤੋਂ ਝੱਟ ਝੱਟ ਕੇ ਬੀਜਾਂਗੇ ਕੀਕੂੰ ਲਾਭ ਨੂੰ। ਸੋਕੇ ਨੇ ਲੱਕ ਤਰੋੜਿਆ, ਨਾ ਜਾਣਾ ਸਾਂਗਾਂ ਛੱਲੀਆਂ, ਆਉਣ ਕੂੰਜਾਂ ਦੇਣ ਗੇੜੇ ਨਦੀ ਨ੍ਹਾਉਣ ਚੱਲੀਆਂ। ਚੀਵਾਂ ਸਵਾਂਗੀ ਸੁੱਕ ਗਏ ਮੱਡਲ ਤੇ ਉਹ ਵੱਟ ਕੰਗਣਾ, ਅੰਨ ਬਾਝੋਂ ਜਾਪਦਾ ਹੁਣ ਸਾਲ ਔਖਾ ਲੰਘਣਾ। ਔੜ ਮੱਕੀ ਮਾਰ ਗਈ, ਚੱਬਾਂਗੇ ਕਿੱਥੋਂ ਛੱਲੀਆਂ। ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ। ਮੈਣੇ ਦੀ ਭੁਰਜੀ ਖਾ ਕੇ ਕੱਢੇ ਦਿਹਾੜੇ ਜੱਟ ਨੇ, ਅੱਠ ਟੋਪੇ ਮਗਰ ਛੋਲੇ ਜੌਂ ਪੜੋਪੀ ਘੱਟ ਨੇ। ਪੰਜ ਧਾਈਆਂ ਕਣਕ ਹੋ ਗਈ, ਵਿਰਲੀਆਂ ਸੀ ਬੱਲੀਆਂ। ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ। ਚਰਸ ਬੋਰੇ ਪਾ ਕੇ ਖੂਹਾਂ ਚੋਂ ਪਾਣੀ ਕੱਢਿਆ, ਛੋਟੇ ਕਿਆਰੇ ਪਾ ਕੇ ਮੈਂ ਫਸਲ ਥੋੜ੍ਹਾ ਗੱਡਿਆ। ਸਿਰ ਕਰਜ਼ ਸਾਰੇ ਪਿੰਡ ਦਾ, ਲੰਘਾਂਗਾ ਕਿਹੜੀ ਗਲੀਆਂ। ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ। ਪੇਂਚੂ ਤੇ ਪੀਲਾਂ ਖਾਧੀਆਂ, ਮਲਿਆਂ ਤੋਂ ਖਾਧੇ ਬੇਰ ਨੇ। ਕਰੀਰਾਂ ਤੋਂ ਡੇਲੇ ਲਾ ਕੇ ਭਾਬੀ ਨੂੰ ਦਿੱਤੇ ਦਿਓਰ ਨੇ। ਦਾਣੇ ਪੁਣਾ ਕੇ ਚੱਬਣੇ ਜਦੋਂ ਦੁਪਹਿਰਾਂ ਢਲੀਆਂ। ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ।
ਗਾਦੀ ਤੇ ਬੈਠਾ ਬਾਦਸ਼ਾਹ ਸੋਚਦਾ ਤਦਬੀਰ ਨੂੰ, ਕੂੰਜਾਂ ਦੇ ਵਾਂਗੂੰ ਘੱਲਿਆ ਖਾਲੀ ਟਿੰਡਾਂ ਬਿਨ ਨੀਰ ਨੂੰ। ਖਿਜ਼ਰ ਖਵਾਜੇ ਪੀਰ ਨੇ ਦੇ ਕੇ ਮੁਰਾਦਾਂ ਘੱਲੀਆਂ, ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ। ਆਉਣ ਕੂੰਜਾਂ ਦੇਣ ਬੱਚੇ ਨਦੀ ਨ੍ਹਾਉਣ ਚੱਲੀਆਂ, ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ। ਆਉਣ ਕੂੰਜਾਂ ਦੇਣ ਬੱਚੇ ਨਦੀ ਨ੍ਹਾਉਣ ਚੱਲੀਆਂ, ਆਰ ਢਾਂਗਾ ਪਾਰ ਢਾਂਗਾ ਵਿੱਚ ਟੱਲ ਮਟੱਲੀਆਂ।